ਮੈਂ ਭਾਜੀ ਗ੍ਰੈਜੂਏਟ ਹਗਾ 2000 ਮੈਂ 18 ਚ ਪਾਸ ਆਊਟ ਹੋਇਆ ਸੀ ਉਸ ਤੋਂ ਬਾਅਦ ਪ੍ਰਾਈਵੇਟ ਜੌਬ ਵੀ ਕੀਤੀ ਹੈ ਮੈਂ ਤੇ ਫਿਰ ਮਨ ਆ ਗਿਆ ਸੀ ਕਿ ਚਲੋ ਯਾਰ ਆਪਣਾ ਥੋੜਾ ਜਿਹਾ ਛੋਟਾ ਸਟਾਰਟਅਪ ਸਟਾਰਟ ਕਰ ਲਈਏ ਤੇ ਦਸਵਾਇਆ ਸਟਾਰਟ ਕਰ ਲਿਆ ਮੈਂ ਨਾ ਉਹ ਯਾਰ ਰਾਜਮਾ ਦੇ ਰਾਜਮਾ ਮੇਰੇ ਬੰਦੇ ਮੱਧਰ ਬਣਾ ਲੇ ਮੇਰੇ ਘਰ ਹੀ ਅੱਛਾ ਖਾਂ ਬਾਸਮਤੀ 11 21 ਚਾਵਲ ਅਗੇ ਜੋ ਛੋਟੇ ਵੀ ਘਰ ਬੰਦੇ ਹਾਂ ਹਾਂ ਬੈਂਗਲੂਰ ਸੀ ਏਗੀ ਅੱਛਾ ਫਲੇਵਰਡ ਹੈ ਬੇਸਿਕਲੀ ਹਾਂ ਮੰਗੋ ਫਲੇਵਰਡ ਲੱਸੀ ਹੈਗੀ ਅੱਛਾ ਮਿੱਠੀ ਹੈਗੀ ਲੱਸੀ ਜੁੱਜੀ ਚਾਟੀ ਦੀ ਹੈਗੀ चार्थ। चार्थ। अच्छा चाटी दी नमकीन ਹੁੰਦੀ ਲੱਸੀ ਭਈ ਅੱਛਾ ਅੱਛਾ ਉਹ ਤਾਂ ਬਣਾਉਂਦੇ ਖੁਦ ਖੁਦ ਭਈ ਖਾਣਾ ਘਰ ਦਾ ਹੁੰਦਾ ਬਿਲਕੁਲ ਬਿਲਕੁਲ ਮੇਰੀ ਮਦਰ ਪ੍ਰੇਪੇਅਰ ਕਰਦੇ ਭਾਈ ਰਾਜਮਾ ਚਾਵਲ ਹੁੰਦੇ ਆ ਮੇਰੇ ਕੋਲ ਗੋੜ ਵਾਲੀ ਖੀਰ ਹੁੰਦੀ ਆ ਲੱਸੀ ਹੁੰਦੀ ਆ ਚਾਟੀ ਦੀ ਮੰਗੋ ਤੇ ਮੈਂ ਸੈਲਡ ਵੀ ਰੱਖਦਾ ਮੈਚਟੀਬਲ ਸੈਲਡ ਹੁੰਦਾ ਨਾਮਾ ਪੁਰਾਣੇ ਸਮੇਂ ਦੇ ਵਿੱਚ ਗੋੜ ਦੀ ਖੀਰ ਬੰਦੀ ਸੀ ਗੋੜ ਦੀ ਖੀਰ ਉਹਦੀ ਰੋ ਦੀ ਖੀਰ ਉਹਦੀ ਇਹ ਦੋਵੇਂ ਮੈਂ ਲਾਂਦਾ ਸੀ ਬਟ ਰੋ ਦੀ ਬੇਸਿਕਲੀ ਸ਼ਹਿਰ ਦੇ ਵਿੱਚ ਜ਼ਿਆਦਾ ਲੋਕ ਖਾਂਦੇ ਨਹੀਂ ਆ ਗੋੜਦੀ ਕੀ ਕੰਟੀਨਿਊ ਕੀਤੀ ਹੈ ਗੋੜਦੀ ਕੀ ਚੱਲਦੀ ਜਾਵੇ ਦੇਖੋ ਬਈ ਪੜਾਈ ਦੇਖੋ ਪੜਾਈ ਲੱਛੀ ਜਿਹਾ ਮੈਂ ਪੜਾਈ ਕਰਕੇ ਹਲ ਹੋਣਾ ਪੈਂਦਾ ਮਤਲਬ ਇਹ ਨਹੀਂ ਕਿ ਪੜਾਈ ਬੇਕਾਰ ਹੈਗੀ ਹੈ ਦੇਖੋ ਗ੍ਰੈਜੂਏਟ ਸਾਰਿਆਂ ਨੂੰ ਹੋਣਾ ਚਾਹੀਦਾ ਮੇਰਾ ਮੰਨਣਾ ਹੈ ਆ ਕਲਚਰ ਤੁਹਾਨੂੰ ਪਤਾ ਚੱਲਦਾ ਨਾ ਮੈਨਾਂ ਉੱਠਣਾ ਪਤਾ ਚੱਲ ਜਾਂਦਾ ਤੁਹਾਨੂੰ ਹਨਾ ਤੇ ਗ੍ਰੈਜੂਏਸ਼ਨ ਤੇ ਮਸਟ ਹੈ ਮੈਂ ਕਹਿੰਨਾ ਕਿ ਗ੍ਰੈਜੂਏਸ਼ਨ ਇਹ ਨਹੀਂ ਕਿ ਜੇ ਮੈਂ ਰੈਡੀ ਨਹੀਂ ਤੇ ਮੈਂ ਗ੍ਰੈਜੂਏਸ਼ਨ ਨਹੀਂ ਕਰਨੀ ਫਿਰ ਮੈਨੂੰ ਪੜਾਈ ਦਾ ਕਿਦਾਂ ਕੋਈ ਪਲੇ ਨਹੀਂ ਕਰ ਸਕਦਾ ਜੇ ਤੁਸੀਂ ਪੜੇ ਲਿਖੇ ਹੋ ਯਾਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਲੱਗਿਆ ਵੀਰ ਹੁਣਾਂ ਦਾ ਸੈਟਅਪ ਅਗਰ ਟਰਾਈ ਕੀਤਾ ਤੁਸੀਂ ਸੈਟਅਪ ਹਾਂਜੀ ਭਾਜੀ ਮੈਂ ਜਦੋਂ ਇਹਨਾਂ ਨੇ ਖੀਰ ਲਾਈ ਸੀ ਵੱਲੋਂ ਉਦੋਂ ਉਦੋਂ ਵੀ ਆਏ ਇਹ ਕੜੀ ਚੋਲੇ ਵੀ ਖਾ ਕੇ ਟਰਾਈ ਕੀਤੇ ਆ ਅੱਛਾ ਰਾਜਮਾ ਚਾਵਲ ਵੀ ਟਰਾਈ ਕੀਤੇ ਆ ਉਹ ਵੀ ਉਹਨਾਂ ਦਾ ਟੇਸਟ ਹੀ ਬੜਾ ਵੈਸਟ ਹੈਗਾ ਇਹ ਜਦੋਂ ਕਰੇ ਮਮੀ ਬਣਾਉਂਦੇ ਹੈ ਮਾਂ ਦੇ ਹੱਥਾਂ ਦਾ ਟੇਸਟ ਬਾਅਦ ਸਮਝ ਲਾ ਕਿ ਉਹੀ ਟੇਸਟ ਇਹਨਾਂ ਦਾ ਹੈ ਹਾਂਜੀ ਕੋਈ ਇਹ ਨਹੀਂ ਲੱਗਦਾ ਕਿ ਆਪਾਂ ਬਾਹਰ ਦਾ ਫੂਡ ਖਾ ਰਹੇ ਆ ਜਦੋਂ ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨਸ ਤੇ ਮੈਂ ਤੁਹਾਡੇ ਨਾਲ ਖਾਸੇ ਖਤਵਲ ਇਸ ਵਕਤ ਤੁਸੀਂ ਮੌਜੂਦ ਆ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਜਿਹੜਾ ਹੈ ਕਿ ਵੱਖ-ਵੱਖ ਜ਼ਾਇਕਿਆਂ ਦੇ ਕਾਰਨ ਜਿਹੜਾ ਜਾਣਿਆ ਜਾਂਦਾ ਇੱਥੇ ਵੱਖ-ਵੱਖ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਦੀਆਂ ਨੇ ਪਰ ਅਸੀਂ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਚੀਜ਼ਾਂ ਖਾਣ ਨੂੰ ਨਹੀਂ ਪਰ ਜਿਹੜੇ ਲੋਕ ਉਹ ਚੀਜ਼ਾਂ ਬਣਾਉਂਦੇ ਨੇ ਉਹ ਵੀ ਬੜੇ ਖਾਸ ਹੁੰਦੇ ਨੇ ਇਸ ਤਰ੍ਹਾਂ ਹੀ ਤੁਹਾਨੂੰ ਅੱਜ ਅ ਇੱਕ ਅੰਮ੍ਰਿਤਸਰ ਦੇ ਨੌਜਵਾਨਾਂ ਮਿਲਣ ਜਾ ਰਹੇ ਆ ਜਿਨੇ ਕਿ ਆਪਣਾ ਇੱਕ ਸੈਟਅਪ ਸ਼ੁਰੂ ਕੀਤਾ ਅਕਸਰ ਦੇਖਦੇ ਆ ਨੌਜਵਾਨਾਂ ਨੂੰ ਜਿਹੜਾ ਬਾਹਰ ਜਾਣ ਦਾ ਇਛਾ ਜਿਹੜਾ ਹੁੰਦਾ ਹੈ ਪਰ ਇਹ ਜਿਹੜਾ ਨੌਜਵਾਨ ਹੈ ਇੱਥੇ ਰਹਿ ਕੇ ਜਿਹੜਾ ਮਿਹਨਤ ਕਰਦਾ ਹੈ ਨਜ਼ਰ ਆ ਰਿਹਾ ਹੈ ਤੇ ਆਪਣੀ ਖੁੱਦ ਦੀ ਕਮਾਈ ਕਰ ਰਿਹਾ ਤੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰ ਰਿਹਾ ਕਿਉਂਕਿ ਦੇਖਿਆ ਜਾ ਤੁਸੀਂ ਦੇਖ ਸਕਦੇ ਹੋ ਇਸ ਵੀਰ ਵੱਲੋਂ ਜਿਹੜਾ ਕਿ ਇਹ ਬੜਾ ਵਧੀਆ ਇੱਕ ਉਪਰਾਲਾ ਕਹਿ ਸਕਦੇ ਕਿਤਾ ਗਿਆ ਹੋਇਆ ਕਿ ਇੱਕ ਵਧੀਆ ਚੀਜ਼ ਹੈ ਕਿ ਖੁੱਦ ਦਾ ਇੱਕ ਅਕਸਰ ਹੀ ਜੰਕ ਫੂਡ ਵਗੈਰਾ ਖਾਣਨੇ ਆ ਪਰ ਇਸ ਵੀਰ ਵੱਲੋਂ ਜਿਹੜਾ ਕਿ ਘਰ ਦੀ ਬਣੀ ਹੋਈ ਤੁਹਾਨੂੰ ਜਿਹੜਾ ਕਿ ਖਾਣ ਪੀਣੋ ਇੱਥੇ ਤੁਹਾਨੂੰ ਸਭ ਕੁਝ ਮਿਲ ਜੇਗਾ ਤੁਹ ਕਿਸ ਤਰਾਇ ਸੈਟਅਪ ਸ਼ੁਰੂ ਕੀਤਾ ਸਾਰੇ ਗੱਲਬਾਤ ਕਰਦੇ ਆ ਸਸੀ ਗਾ ਵੀਰ ਸਸੀ ਗੱਲਬਾਤ ਕੀ ਨਾਮ ਹੈ ਜੀ ਆਪ ਦਾ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਭਾਈ ਭਾਜੀ ਭਾਈ ਜਿਹੜਾ ਤੁਸੀਂ ਸੈਟਅਪ ਸ਼ੁਰੂ ਕੀਤਾ ਆਖਿਰ ਕਿਸ ਦਿਨ ਕੀਤਾ ਤੇ ਕਦੋਂ ਦਾ ਕੀਤਾ ਹਾਂ ਹਾਂ ਭਾਈ ਐਪ੍ਰੋਕਸੀਮੇਟਲੀ ਸਾਲ ਹੋ ਗਿਆ ਪਹਿਲਾਂ ਲੱਸੀ ਦਾ ਕੰਮ ਹੈ ਵੈਸੇ ਗਰਮੀਆਂ ਦੇ ਵਿੱਚ ਫਿਰ ਸਰਦियां ਆਈਆਂ ਉਹਦੇ ਵਿੱਚ ਰਾਜਮਾ ਚਾਵਲ ਤੇ ਗੋਡੋ ਵਾਲੀ ਖੀਰ ਨਾਲ ਰੱਖ ਲਈ ਸੀ ਮੈਂ ਨਾ ਤੇ ਹੁਣ ਮੇਰੇ ਕੋ ਖਾਣਾ ਵੀ ਮਿਲਦਾ ਹੈ ਤੇ ਲੱਸੀ ਵੀ ਮਿਲਦੀ ਆ ਅੱਛਾ ਖਾਣਾ ਘਰ ਦਾ ਹੁੰਦਾ ਬਿਲਕੁਲ ਬਿਲਕੁਲ ਮੇਰੀ ਮਦਰ ਪ੍ਰੇਪੇਅਰ ਕਰਦੇ ਭਾਈ ਰਾਜਮਾ ਚਾਵਲ ਹੁੰਦੇ ਮੇਰੇ ਕੋ ਗੋਡੋ ਵਾਲੀ ਲੱਸੀ ਹੁੰਦੀ ਆ ਚਾਟੇ ਦੀ ਮੰਗੋ ਤੇ ਮੈਂ ਸੈਲਡ ਵੀ ਰੱਖਦਾ ਮੈਜੇਟੀਬਲ ਸੈਲਡ ਹੁੰਦਾ ਨਾਮਾ ਅੱਛਾ ਭਾਈ ਆ ਜਿਹੜੀ ਆ ਗੋੜ ਵਾਲੀ ਤੁਸੀਂ ਗੱਲ ਕਰ ਰਹੇ ਹੋ ਕੀ ਲੱਸੀ ਕੀ ਖੀਰ ਪਈ ਕੀਰ ਉਹ ਕੀ ਵੱਖਰਾ ਕੀ ਹੁੰਦਾ ਕਿਸੇ ਉਹ ਭਾਈ ਜਿੱਦਾਂ ਚੀਨੀ ਐਡ ਕਰਕੇ ਖੀਰ ਬਣਾਈ ਜਾਂਦੀ ਆ ਪੁਰਾਣੇ ਸਮੇਂ ਦੇ ਵਿੱਚ ਗੋੜ ਦੀ ਖੀਰ ਬਣਦੀ ਸੀ ਗੋੜ ਦੀ ਖੀਰ ਹੋ ਗਈ ਰੋ ਦੀ ਖੀਰ ਹੋ ਗਈ ਇਹ ਦੋਵੇਂ ਮੈਂ ਲਾਂਦਾ ਸੀ ਬਟ ਰੋ ਦੀ ਬੇਸਿਕਲੀ ਸ਼ਹਿਰ ਦੇ ਵਿੱਚ ਜ਼ਿਆਦਾ ਲੋਕ ਖਾਂਦੇ ਨਹੀਂ ਆ ਤੇ ਗੋੜਦੀ ਖੀਰ ਕੰਟੀਨਿਊ ਕੀਤੀ ਹੈ ਗੋੜਦੀ ਖੀਰ ਚੱਲਦੀ ਜਾਵੇ ਵੀ ਤੇ ਮਤਲਬ ਕਿ ਗੋੜੇ ਕਹਿੰਦੇ ਕਿ ਬੋਡੀ ਉਸ ਤੇ ਬਹੁਤ ਜੀ ਹਾਂ ਖਵਦੀ ਹੁੰਦਾ ਬੇਸਿਕਲੀ ਦੇਖੋ ਚੀਨੀ ਨੂੰ ਬਣਾਉਣ ਵਾਸਤੇ ਉਹਦੇ ਵਿੱਚ ਕੈਮੀਕਲ ਐਡ ਕੀਤੇ ਜਾਂਦੇ ਆ ਤਾਂ ਉਹ ਚਟਾ ਰੰਗ ਆ ਜਾਂਦਾ ਉਹਦਾ ਤੇ ਗੋੜੇ ਕਾ ਨੈਚੁਰਲ ਪ੍ਰੋਸੈਸ ਨਾਲ ਬੰਦਾ ਤੇ ਗੋੜਦੀ ਖੀਰ ਤਿਆਰ ਕਰੀਦੀ ਆ ਹਾਂਜੀ ਪਾਜੀ ਤੁਹਾਡੇ ਬਾਰੇ ਜਾਣਨਾ ਚਾਹਾਂਗੇ ਕੀ ਤੁਹਾਡਾ ਬੈਕਗ੍ਰਾਉਂਡ ਹੈ ਕੀ ਤੁਹਾਡਾ ગામ ਕਿੱਥੋਂ ਕਿੰਨਾ ਕੁ ਪੜ੍ਹੇ ਹੋ ਕੀ ਹਿਸਾਬ ਨਾਲ ਆ ਮੈਂ ਪਾਜੀ ਗ੍ਰੈਜੂਏਟ ਹਾਂ 2000 ਮੈਂ 18 ਚ ਪਾਸ ਆਊਟ ਹੋਇਆ ਸੀ ਉਸ ਤੋਂ ਬਾਅਦ ਪ੍ਰਾਈਵੇਟ ਜੌਬ ਵੀ ਕੀਤੀ ਹੈ ਮੈਂ ਤੇ ਫਿਰ ਮਾਨ ਲਿਆ ਕਿ ਚਲੋ ਯਾਰ ਆਪਣਾ ਥੋੜਾ ਜਿਹਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਈਏ ਤੇ ਦੱਸੋ ਆਇਆ ਸਟਾਰਟ ਕਰ ਲਿਆ ਮੈਂ ਨਾ ਤੇ ਕਿਸ ਤਰ੍ਹਾਂ ਮਨ ਰਹੀ ਭਾਜੀ ਮਾਈਂਡ ਚ ਸੈਟਅਪ ਹੈ ਕਿ ਸ਼ੁਰੂ ਹੈ ਕਿ ਕੁਝ ਹੋਰ ਵੀ ਕਰਨ ਦਾ ਮਨ ਚ ਬੀਸਿਕਲੀ ਰੋਡ ਸਾਈਡ ਉੱਤੇ ਨਾ ਲੱਸੀ ਕੋਈ ਸੇਲ ਕਰਦਾਨੀ ਪਿਆ ਹਨਾ ਹੈਗਾ ਜੂਸ ਹੈਗਾ ਕੁਝ ਵੀ ਹੈਗਾ ਦੁਕਾਨਾਂ ਦੇ ਵਿੱਚ ਲੱਸੀ ਵਿਕਦੀ ਪਈ ਥੋੜੀ ਕਾਸਟਾਂ ਵੀ ਹੈਈ ਗਈ ਆ ਤੇ ਫਿਰ ਮੈਂ ਕਿਹਾ ਰੋਡ ਸਾਈਡ ਦੇ ਉੱਤੇ ਕਿਉਂ ਨਾ ਲੱਸੀ ਦਾ ਸਟਾਰਟਅਪ ਕੀਤਾ ਜਾਵੇ ਮੈਂ ਦੇਖਿਆ ਬੜਾ ਇੱਕ ਵਧੀਆ ਸੈਟਅਪ ਆ ਕਿ ਤੁਹਾਡਾ ਕਿ ਛੋਟਾ ਜਿਹਾ ਸੈਟਅਪ ਆ ਕਿ ਕੋਈ ਪਰੇਸ਼ਾਨੀ ਵੀ ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦੇਣਾ ਤੁਸੀਂ ਦੇਖ ਸਕਦੇ ਹੋ ਇਸ ਵੀਰ ਨੇ ਜਿਹੜਾ ਸੈਟਅਪ ਲਗਾਇਆ ਹੋਇਆ ਵਾ ਉਹਦੇ ਵਿੱਚ ਤੁਹਾਨੂੰ ਫਾਨ ਪੀਨੂ ਚੀਜ਼ਾਂ ਹੀ ਤਿਆਰ ਦਿੰਦੇ ਆ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜਾ ਇਹ ਵੀਰ ਨੇ ਜਿਹੜੇ ਆਪਣੇ ਬਰਤਨ ਰੱਖੇ ਨੇ ਉੱਥੇ ਲੈ ਕੇ ਨਾ ਤੁਸੀਂ ਦੇਖ ਸਕਦੇ ਕਿ ਇਹ ਪਹੇ ਰਾਜਮਾ ਦੇ ਰਾਜਮਾ ਮੇਰੇ ਬੰਦੇ ਮੱਧਰ ਬਣਾਉਂਦੇ ਮੇਰੇ ਘਰ ਹੀ ਨੋਰਮਲ ਹਾਂ ਨੋਰਮਲ ਟੇਸਟ ਹੁੰਦਾ ਜਿਆਦਾ ਨਾ ਛਪੂਤ ਵੀ ਮਸਾਲੇ ਹੁੰਦੇ ਨਾ ਕੁਝ ਹੁੰਦਾ ਜਿਆਦਾ ਜਿਹੜੇ ਖਾਂਦੇ ਆ ਨੋਰਮਲ ਹੁੰਦਾ ਅੱਛਾ ਲੱਗਿਆ ਅੱਛਾ ਹਾਂ ਬਾਸਮਤੀ 11 21 ਚਾਵਲ ਲੱਗੇ ਜੋ ਅੱਛਾ ਇਹ ਵੀ ਘਰ ਬੰਦੇ ਆ ਘੜੀ ਹੁੰਦੀ ਆ ਭਾਜੀ ਅੱਛਾ ਤੇ ਲੱਸੀ ਹੁੰਦੀ ਆ ਮਾਂਗੋ ਲੱਸੀ ਹੈਗੀ ਅੱਛਾ ਫਲੇਵਰਡ ਆ ਬੇਸਿਕਲੀ ਹਾਂ ਮਾਂਗੋ ਫਲੇਵਰਡ ਲੱਸੀ ਹੈਗੀ ਅੱਛਾ ਮਿੱਠੀ ਹੈਗੀ ਲੱਸੀ ਜੁੱਜੀ ਚਾਟੀ ਦੀ ਹੈਗੀ ਅੱਛਾ ਚਾਟੀ ਦੀ ਨਮਕੀਨ ਹੁੰਦੀ ਲੱਸੀ ਭਾਜੀ ਅੱਛਾ ਅੱਛਾ ਉਹ ਤਾਂ ਬਣਾਉਂਦੇ ਖੁਦ ਖੁਦ ਭਈ ਕਾਕੇ ਬੜੀ ਵਾਰ ਦੇਖਿਆ ਜਬ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਨੌਕਰੀ ਕੀਤੀ ਨੌਕਰੀ ਕਿਉਂ ਛੱਡੀ ਕੀ ਨੌਕਰੀ ਭਾਈ ਦੇਖੋ ਕਹਿੰਦੇ ਥੱਲੇ ਰਹਿ ਕੇ ਉਹਨਾਂ ਦੀਆਂ ਗੱਲਾਂ ਸੁਣੀ ਜਾਓ ਤੇ ਕੀ ਫਾਇਦਾ ਜਦੋਂ ਤੁਸੀਂ ਪਤਾ ਤੁਹਾਡਾ ਆਪਣਾ ਕੰਮ ਕਰ ਸਕਦੇ ਹੋ ਤੁਸੀਂ ਤੇ ਬਹੁਤ ਵਧੀਆ ਕੰਮ ਚੱਲਦਾ ਪਿਆ ਬਾਬਾ ਜਿਹਦੀ ਕਿਰਪਾ ਹੈਗੀ ਮਿਲਦੀ ਜਸਪੀ ਜੀ ਦੇਖਿਆ ਜਾਵੇ ਤਾਂ ਪੜਾਈਆਂ ਦੇ ਵਿੱਚ ਫਿਰ ਕਰਕੇ ਕੋਈ ਫਾਇਦਾ ਨਹੀਂ ਹੁੰਦਾ ਬੰਦਾ ਜੇ ਇੱਕ ਕੰਮ ਕਰਦੇ ਚ ਜ਼ਿਆਦਾ ਕਮਾਈ ਕਰੇ ਦੇਖੋ ਬਈ ਪੜਾਈ ਦੇਖੋ ਪੜਾਈ ਲੱਛੀ ਜਿਹੀ ਆ ਮੈਂ ਪੜਾਈ ਕਰਕੇ ਹਲ ਹੋਣਾ ਪੈਂਦਾ ਮਤਲਬ ਇਹ ਨਹੀਂ ਕਿ ਪੜਾਈ ਬੇਕਾਰ ਹੈਗੀ ਆ ਦੇਖੋ ਗ੍ਰੈਜੂਏਟ ਸਾਰਿਆਂ ਨੂੰ ਹੋਣਾ ਚਾਹੀਦਾ ਮੇਰਾ ਮੰਨਣਾ ਹੈ ਆ ਤੁਸੀਂ ਬਾਅਦ ਚ ਕੀ ਕਰਦੇ ਜੋ ਵੱਖਰੀ ਜੌਬ ਹੈਗੀ ਆ ਸੋਸਾਇਟੀ ਲਈ ਜ਼ਰੂਰੀ ਹੈ ਜ਼ਰੂਰੀ ਨਹੀਂ ਬਸ ਇੱਕ ਕਲਚਰ ਦਾ ਨੂੰ ਪਤਾ ਚੱਲਦਾ ਨਾ ਮੈਨਾਂ ਉੱਠਣਾ ਪਤਾ ਚੱਲ ਜਾਂਦਾ ਤੁਹਾਨੂੰ ਹਨਾ ਤੇ ਗ੍ਰੈਜੂਏਸ਼ਨ ਤੇ ਮਸਟ ਹੈਗੀ ਮੈਂ ਕਹਿੰਨਾ ਕਿ ਗ੍ਰੈਜੂਏਸ਼ਨ ਇਹ ਨਹੀਂ ਕਿ ਜੇ ਮੈਂ ਰੇਡੀ ਨਹੀਂ ਤੇ ਮੈਂ ਗ੍ਰੈਜੂਏਸ਼ਨ ਨਹੀਂ ਕਰਨੀ ਫਿਰ ਮੈਨੂੰ ਪੜਾਈ ਦਾ ਕਿੱਦਾਂ ਕੋਈ ਪਲੇ ਨਹੀਂ ਕਰ ਸਕਦਾ ਜੇ ਤੁਸੀਂ ਪੜੇ ਲਿਖੇ ਹੋ ਯਾਰ ਤੁਹਾਡੇ ਨਾਲ ਮੈਂ ਬਹੁਤ ਵਧੀਆ ਗੱਲ ਹੈ ਤੁਸੀਂ ਦੇਖ ਸਕਦੇ ਹੋ ਕਿ ਵੀਰ ਵੱਲੋਂ ਜਿਹੜਾ ਕਿ ਸੈਟਅਪ ਲਗਾਇਆ ਗਿਆ ਹੈ ਕਸਮਰ ਵੀ ਜਿਹੜੇ ਕਿ ਆਉਂਦੇ ਨੇ ਇੱਕ ਵਧੀਆ ਗੱਲ ਹੈ ਕਿ ਗ੍ਰੈਜੂਏਸ਼ਨ ਕਰਨੀ ਜ਼ਰੂਰੀ ਹੈ ਕਿਉਂਕਿ ਅਕਸਰ ਲੋਕੀ ਦੇਖਦੇ ਨੇ ਕਿ ਐਸੀ ਗ੍ਰੈਜੂਏਟਰ ਨਹੀਂ ਆ ਜਾ ਕਿਹੜੇ ਰੇਡੀਓ ਹੋਂ ਲੈਣੇ 12ਵੀਂ ਪਾਸ ਹੁੰਦੇ ਨੇ ਪਰ ਇਹ ਜਿਹੜਾ ਵੀਰ ਹੈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਬਿਨਾ ਕਿਸੇ ਸ਼ਰਮ ਤੋਂ ਜਿਹੜਾ ਕਿ ਕੰਮ ਕਰ ਰਿਹਾ ਨਾਲੇ ਕਿੰਨੀ ਵਧੀਆ ਗੱਲ ਹੈ ਕਿ ਜਿਹੜੇ ਰਾਹਾਗੀਰ ਹੁੰਦੇ ਨੇ ਜਿਹੜੇ ਰਿਕਸ਼ਾ ਚਾਲਕ ਹੁੰਦੇ ਨੇ ਜਿੱਥੇ ਦੂਜੇ ਨਾਲ ਇੱਕ ਵਧੀਆ ਕੋਸਟ ਜਿਹੜੀ ਆ ਕਿ ਇੱਥੇ ਖਾਣ ਪੀਣ ਨੂੰ ਉਸ ਫੀਸ ਤੇ ਮਿਲ ਜਾਂਦੀ ਕਿ ਲੋਕੀ ਆ ਕੇ ਜਿਹੜਾ ਖਾ ਸਕਦੇ ਨੇ ਕੋਈ ਨਾ ਮਹਿੰਗਾ ਨਹੀਂ ਕਿ ਅਸੀਂ ਰੈਸਟੋਰੈਂਟਾਂ ਤੇ ਚੱਲ ਜਾਂਦੇ ਆ ਜਾਂ ਕਿਤੇ ਹੋਰ ਚੱਲ ਜਾਂਦੇ ਆ ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ ਸਸਤੀਆਂ ਨਹੀਂ ਮਿਲਦੀਆਂ ਪਰ ਜਿਹੜਾ ਇਹ ਵੀਰ ਹੈ ਇਹ ਵੀਰ ਜਿਹੜਾ ਹੈ ਕਿ ਬਹੁਤ ਵਧੀਆ ਤਰ੍ਹਾਂ ਇੱਕ ਵਧੀਆ ਰੇਟ ਤੇ ਜਿਹੜਾ ਕਿ ਬਾਜਪ ਰੇਟ ਤੇ ਜਿਹੜਾ ਤੁਹਾਨੂੰ ਇੱਥੇ ਤੋਂ ਆਉ ਕਿਉਂਕਿ ਅ ਦੇਖਿਆ ਜਾਵੇ ਤਾਂ ਲੋਕ ਬਹੁਤ ਹੀ ਮੁਸ਼ਕਿਲ ਜਿਹੜਾ ਗਰਮੀ ਦੇ ਵਿੱਚ ਕੱਟਦੇ ਨੇ ਤੇ ਐਸੇ ਇੱਕ ਹੋਰ ਕਸ਼ਮੀਰ ਨੇ ਗਲਪਤ ਕਰ ਲੈਣੇ ਜਾਂਦੇ ਹਾਂ ਜੀ ਭਾਜੀ ਕੀ ਨਾਮ ਹੈ ਤੁਹਾਡਾ ਹਾਂ ਸਰ ਮੇਰਾ ਨਾਮ ਹਨਾ ਹੈ ਜੀ ਬਈ ਕੀ ਕਹਿਣਾ ਚਾਹੋਗੇ ਜਿਹੜਾ ਇਹਨਾਂ ਵੱਲੋਂ ਜਿਹੜਾ ਸੈਟਅਪ ਸ਼ੁਰੂ ਕੀਤਾ ਗਿਆ ਕਿਸਰ ਭਾਜੀ ਇੱਕ ਬੜੀ ਸੋਹਣੀ ਖੂਬਸੂਰਤੀ ਹੈ ਸ਼ਹਿਰ ਅੰਮ੍ਰਿਤ ਸਰ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਨਗਰੀ ਵਸਾਈ ਹੋਈ ਹੈ ਤੇ ਇਸ ਸ਼ਹਿਰ ਦੀ ਇਹ ਖੂਬਸੂਰਤੀ ਹੈ ਕਿ ਇੱਥੇ ਕੋਈ ਭੁੱਖਾ ਨਹੀਂ ਮਰਦਾ ਚਾਹੇ ਅਕਕੀ ਸ਼ੁਰੂ ਘਰ ਇਸ ਤਰ੍ਹਾਂ ਦੀ ਨੇ ਤੇ ਇਹ ਸੈਟਅਪ ਜਿਹੜਾ ਤੁਸੀਂ ਦੇਖ ਰਹੇ ਹੋ ਇੱਕ ਨੌਜਵਾਨ ਵੱਲੋਂ ਲਗਾਇਆ ਗਿਆ ਤੇ ਹਲਕੀ ਜੀ ਉਮਰ ਹੈ ਵੱਡੀ ਗੱਲ ਹੈ ਕਿ ਇਸ ਉਮਰ ਦੇ ਲੋਕ ਜ਼ਰੂਰ ਸ਼ਰਮ ਖਾ ਜਾਂਦੇ ਨੇ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ ਮਗਰ ਰੋਡ ਸਾਈਡ ਤੇ ਇੱਕ ਸੈਟਅਪ ਸ਼ੁਰੂ ਕੀਤਾ ਹੋਇਆ ਇੱਕ ਖੂਬਸੂਰਤੀ ਦੇਖੋ ਕਿੰਡੀ ਹੈ ਕਿ ਰੋਡ ਸਾਈਡ ਤੇ ਸੈਟਅਪ ਸ਼ੁਰੂ ਕਰਨ ਤੋਂ ਬਾਅਦ ਇੱਕ ਗ੍ਰੈਜੂਏਸ਼ਨ ਇਹ ਵੱਡੀ ਗੱਲ ਹੈ ਪੜ੍ਹਿਆ ਦੇਖਿਆ ਨੌਜਵਾਨ ਇਹ ਲੋਕਾਂ ਨੂੰ ਵੀ ਸਬਕ ਦੇ ਰਿਹਾ ਕਿ ਤੁਸੀਂ ਵੀ ਮਿਹਨਤ ਕਰੋ ਮਿਹਨਤ ਜਿਹੜੀ ਹੈ ਉਸ ਦੇ ਨਾਲ ਜਿਹੜਾ ਫਲ ਫੁੱਲ ਹੈ ਜ਼ਰੂਰ ਲੱਗਦਾ ਹੈ ਤੇ ਉਹ ਖੂਬਸੂਰਤ ਤਸਵੀਰ ਹੈ ਉਸ ਗੱਲਬਾਤ ਵੀ ਕਰ ਰਹੇ ਸੀ ਮੈਂ ਇਖਲੋਤਾ ਤੇ ਮੈਂ ਗੱਲਾਂ ਹੀ ਸੁਣ ਰਿਹਾ ਸੀ ਵੀਰ ਜੀਆਂ ਦੇ ਇੱਥੇ ਗੱਲਾਂ ਸੀ ਕਿੱਦੇ ਮਸਟ ਹੋਣੀ ਚਾਹੀਦੀ ਗ੍ਰੈਜੂਏਸ਼ਨ ਹੈ ਜਿਹੜੀ ਮਸਟ ਹੋਣੀ ਚਾਹੀਦੀ ਸ਼ਰਮ ਨਹੀਂ ਕਰ ਚਾਹੀਦੀ ਇਹ ਵੀ ਵੱਡੀ ਗੱਲ ਹੈ ਕਿ ਸ਼ਰਮ ਨਾ ਕਰਕੇ ਪੜੇ ਲਿਖੇ ਹੋਣ ਦੇ ਬਾਅਦ ਤੁਸੀਂ ਆਪਣਾ ਸੈਟਪਸ ਨੂੰ ਦਿੱਤਾ ਤੇ ਬਾਕੀ ਨੌਜਵਾਨਾਂ ਨੂੰ ਇੱਕ ਸੰਦੇਸ਼ ਦੇ ਰਿਹਾ ਤੇ ਇਹ ਨੌਜਵਾਨ ਮੈਂ ਪਹਿਲਾਂ ਵੀ ਔਨਾ ਰਹਿਣਾ ਹੈ ਵੀਰ ਕੋ ਤੇ ਨਸ਼ਿਆਂ ਤੋਂ ਦੂਰ ਹੋਣ ਦੀ ਵੀ ਇੱਕ ਗੱਲ ਜਿਹੜੀ ਹੈ ਜ਼ਰੂਰ ਕਹਿੰਦਾ ਕਿ ਤੁਸੀਂ ਨ ਬਹੁਤ ਬਹੁਤ ਪੜ੍ਹ ਲੈ ਕੇ ਹੋਣਾ ਜ਼ਰੂਰੀ ਹੈ ਤੇ ਮਗਰ ਆਪਣਾ ਕੰਮ ਉਹ ਵੀ ਜ਼ਰੂਰ ਕਰਨਾ ਤਾਂ ਜੋ ਜਿਹੜੀ ਬੇਰੋਜ਼ਗਾਰੀ ਉਹ ਦੂਰ ਹੋ ਸਕੇ ਬਹੁਤ ਵਧੀਆ ਗੱਲ ਹੈ ਕਿ ਜਦ ਤੱਕ ਦੇਖਦਾ ਕਸਮਰ ਵੀ ਬਹੁਤ ਖੁਸ਼ ਨੇ ਇਸ ਵੀਰਤ ਵਿੱਚ ਦੇਖ ਸਕਦਾ ਨੂੰ ਦਿਖਾ ਦੇਣਾ ਗੱਡੀ ਦੇ ਵਿੱਚ ਵੀ ਰੋਂਦਾ ਤੇ ਆਪਣਾ ਇੱਥੇ ਗੱਡੀ ਚ ਆ ਕੇ ਜਿਹੜਾ ਕਿ ਵੀਰ ਖਾਂਦਾ ਵਾ ਕਿ ਦੇਖਿਆ ਜਾਵੇ ਤੇ ਇੱਕ ਬਹੁਤ ਵਧੀਆ ਇਹੋ ਜਿਹੇ ਲੋਕਾਂ ਨੂੰ ਹਮੇਸ਼ਾ ਸਾਨੂੰ ਸਪੋਰਟ ਕਰਨਾ ਚਾਹੀਦਾ ਕਿਉਂਕਿ ਇੱਕ ਅਕਸਰ ਦੇਖਦੇ ਆ ਕਿ ਲੋਕੀ ਅੱਜ ਕੱਲ ਬੜੀ ਚੀਜ਼ਾਂ ਉਹੋ ਜਿਹੀ ਚੀਜ਼ਾਂ ਨੂੰ ਇੱਕ ਮੋਟੀਵੇਟ ਕਰਦੇ ਹੈ ਗਲਤ ਨੂੰ ਨਾ ਪਰ ਇਹਦਾ ਸਿੱਖ ਗੱਲ ਕਰਨੀ ਸਾਡੇ ਜਿਹੜੇ মিডিਆ ਦੇ ਲੋਕ ਨੇ ਉਹਨਾਂ ਦਾ ਇੱਕ ਫਰਜ਼ ਬੰਦਾ ਹੈ ਸਾਨੂੰ ਇਹੋ ਜਿਹੀ ਲੋਕਾਂ ਦੀਆਂ ਕਹਾਣੀਆਂ ਵੀ ਬਾਹਰ ਲੈ ਕੇ ਆਉਣੀ ਚਾਹੀਦੀਆਂ ਨੇ ਵਾਖ ਦੇਖਿਆ ਜਾਵੇ ਐਕਸਲ ਲੋਕ ਸਮਝ ਲੈਣੇ ਕਿ ਅਸੀਂ ਬਾਹਰ ਚੱਲ ਜਾਾਂਗੇ ਜਾਂ ਕਿਸ ਤਰ੍ਹਾਂ ਤੁਸੀਂ ਇੱਥੇ ਰਹਿ ਕੇ ਬਹੁਤ ਵਧੀਆ ਕਮਾ ਸਕਦੇ ਹੋ ਜਿਹੜਾ ਵੀਰ ਹੈ ਇੱਥੇ ਰਹਿ ਕੇ ਵੀ ਬਹੁਤ ਵਧੀਆ ਕਮਾਈ ਕਰ ਰਿਹਾ ਵਾ ਤੇ ਹੋਰ ਵੀ ਕਸ਼ਮੀਰ ਆਏ ਨੇ ਉਹਨਾਂ ਨੂੰ ਪੁੱਛ ਲੈਣੇ ਹਾਂ ਜੀ ਵੀਰ ਕੀ ਨਾਮ ਹੈ ਤੁਹਾਡਾ ਸਾਹਿਲ ਵਾਦੀ ਕਿਸ ਤਰ੍ਹਾਂ ਦਾ ਲੱਗਿਆ ਵੀਰ ਉਹਨਾਂ ਦਾ ਸੈਟਅਪ ਟਰਾਈ ਕੀਤਾ ਤੁਸੀਂ ਕਦੀ ਸੈਟਅਪ ਹਾਂਜੀ ਭਾਜੀ ਮੈਂ ਜਦੋਂ ਇਹਨਾਂ ਨੇ ਖੀਰ ਲਾਈ ਸੀ ਪਹਿਲਾਂ ਉਦੋਂ ਉਦੋਂ ਵੀ ਆਏ ਇਹ ਕੜੀ ਚੋਲੇ ਵੀ ਖਾ ਕੇ ਟਰਾਈ ਕੀਤੇ ਆ ਅੱਛਾ ਰਾਜਮਾ ਚਾਵਲ ਵੀ ਟਰਾਈ ਕੀਤੇ ਉਹ ਵੀ ਉਹਨਾਂ ਦਾ ਟੇਸਟ ਹੀ ਬੜਾ ਵੈਸਟ ਹੈਗਾ ਇਹ ਜਦੋਂ ਕਰੇ ਮੰਮੀ ਬਣਾਉਂਦੇ ਹੈ ਮਾਂ ਦੇ ਹੱਥਾਂ ਦਾ ਟੇਸਟ ਬਾਅਦ ਸਮਝ ਲਾ ਕਿ ਉਹੀ ਟੇਸਟ ਇਹਨਾਂ ਦਾ ਹੈ ਹਾਂਜੀ ਕੋਈ ਇਹ ਨਹੀਂ ਲੱਗਦਾ ਕਿ ਆਪਾਂ ਬਾਹਰ ਦਾ ਫੂਡ ਖਾ ਰਹੇ ਆ ਜਦੋਂ ਇਹਨਾਂ ਦਾ ਹੀ ਖਾਈਦਾ ਲੱਗਦਾ ਘਰ ਦਾ ਹੀ ਹਾਂਜੀ ਹਾਂਜੀ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਸਟਮਰ ਵੀ ਬਹੁਤ ਵਧੀਆ ਇੱਕ ਜਿਹੜਾ ਵਾ ਰਿਸਪੌਂਸ ਦੇ ਰਹੇ ਨੇ ਯੂਜੀ ਇੱਕ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜੇ ਨਿਰਾਸ਼ ਹੋਏ ਇੰਨੇ ਡਿਗਰੀਆਂ ਕਰਨ ਤੋਂ ਬਾਅਦ ਕਹਿੰਦੇ ਨੇ ਕਿ ਡਿਗਰੀ ਕਰ ਲਈ ਕੰਮ ਨਹੀਂ ਮਿਲਿਆ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਦੇਖੋ ਪ੍ਰਾਈਵੇਟ ਜੌਬਾਂ ਦੇ ਭਾਈ ਹਰ ਜਗ੍ਹਾ ਹੈਗੇ ਆ ਯਾਨੀ ਕਿ ਪ੍ਰਾਈਵੇਟ ਜੌਬ ਹੈਗੇ ਨਹੀਂ ਆ ਬਸ ਮੇਰਾ ਮੰਨਣਾ ਹੈ ਕਿ ਤੁਸੀਂ ਯਾਰ ਆਪਣਾ ਛੋਟਾ ਸਟਾਰਟਅਪ ਸਟਾਰਟ ਕਰ ਲਓ ਵੀ ਤੇ ਨਰਾਸ਼ ਕੱਤ ਹੋਣਾ ਹੈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅੰਬਰ ਸਾਡੇ ਵਿੱਚ ਇਹ ਨਹੀਂ ਕਿ ਜੌਬ ਨਹੀਂ ਹੈਗੇ ਅਨਲਿਮਿਟਿਡ ਜੌਬ ਹੈਗੇ ਆ ਤੁਸੀਂ ਜੌਬ ਕਰ ਲਓ ਵੀ ਬਸ ਆ ਕਿ ਸੈਲਰੀ ਘਟ ਦਿੰਦੇ ਆ ਤੇ ਉਹਦੀ ਵਜ੍ਹਾ ਨਾਲ ਤੇ ਥੋੜਾ ਆਪਣਾ ਮੈਂ ਕਹਿੰਨਾ ਸਟਾਰਟਅਪ ਜੇ ਬੰਦਾ ਕਰ ਲੇ ਛੋਟਾ ਜਿਹਾ ਕਰ ਲੇ ਤੇ ਬਹੁਤ ਵਧੀਆ ਹੈ ਕਰਨਾ ਚਾਹੀਦਾ ਵਿਹਲੇ ਨਹੀਂ ਰਹਿਣਾ ਚਾਹੀਦਾ ਦੀਪਕ ਪਰ ਅੱਜ ਰਾਗੀ ਵੀਰ ਨੇ ਇੱਕ ਵਧੀਆ ਗੱਲ ਕੀਤੀ ਹੈ ਵਿਹਲੇ ਰੋ ਕਿਤੇ ਵਿਹਲਾ ਕੇ ਜਿਹੜਾ ਤੇ ਮਾਮ ਹੁੰਦਾ ਸ਼ੈਤਾਨ ਦਾ ਘਰ ਹੁੰਦਾ ਕਿਉਂਕਿ ਲੋਕਾਂ ਨੂੰ ਵਿਹਲੇ ਨਹੀਂ ਰਹਿਣਾ ਚਾਹੀਦਾ ਕੰਮ ਕੁਛ ਕਰਦੇ ਹੀ ਰਹਿਣਾ ਚਾਹੀਦਾ ਕਿਉਂਕਿ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਕਦੀ ਵੀ ਵਿਹਲੇ ਨਹੀਂ ਬੈਠਦੇ ਅੱਜ ਵੀ ਜਿਹੜੇ 70 80 ਸਾਲਾਂ ਦੇ ਜਿਹੜੇ ਬਜ਼ੁਰਗ ਹੈ ਤੁਸੀਂ ਦੇਖਦੇ ਹੋਵੋਗੇ ਕੁਛ ਨਾ ਕੁਛ ਘਰ ਦੇ ਵਿੱਚ ਕੰਮ ਤੁਹਾਨੂੰ ਕਰਦੇ ਹੋਏ ਨਜ਼ਰ ਆਣਗੇ ਕਿ ਕਿਉਂ ਕਿ ਉਹਨ ਜਿਹੜੇ ਨੌਜਵਾਨ ਨੇ ਅਕਸਰ ਨਸ਼ਿਆਂ ਦੀ ਗੱਲ ਕੀਤੀ ਜਾਂਦੀ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵੱਡੇ ਪਰ ਇਹੋ ਜਿਹੇ ਜਿਹੜੇ ਨੌਜਵਾਨ ਨੇ ਆਪਣਾ ਇੱਕ ਜਿਹੜਾ ਵੱਖਰਾ ਇੱਕ ਇਨਵੈਸਟ ਕਰਕੇ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਚੀਜ਼ ਦਿਵਾ ਰਹੇ ਨੇ ਕਿ ਵਧੀਆ ਕਿ ਇੱਕ ਮੋਟੀਵੇਟ ਕਰ ਰਹੇ ਨੇ ਜੇ ਮੈਂ ਕਰ ਸਕਦਾ ਹਾਂ ਕਿਤੇ ਕਿਉਂ ਨਹੀਂ ਅਸੀਂ ਆਸ ਕਰਦੇ ਹਾਂ ਲੋਕ ਇਹਨਾਂ ਤੋਂ ਕੁਝ ਸੰਦੇਸ਼ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ ਮਨੋ ਤੇ ਆ ਜਾਂਦਾ ਮਸ਼ਤਿਪ ਸਿੰਘ ਕਮਲਦਾਸ ਸਿਟੀ ਹੈਡਲਾਈਨਸ ਤੋਂ ਵੀ ਸਰ